ਪੇਸ਼ ਕੀਤਾ ਜਿਹਨੇ ਵਜੂ ਕੀਤਾ ਸੀ, ਕੀ ਹੈ ਜੀ ਮਾਮਲਾ?
ਮੁਸਲਮਾਨ ਟੂਰਿਸਟ ਸੀ, ਜਿਹਦੇ ਵੱਲੋਂ ਮੰਦਰ ਸਾਹਿਬ ਆ ਕੇ ਜਿਹੜੇ ਸਰੋਵਰ ਵਿੱਚ
ਅੱਛਾ, ਪਲੀਜ਼ ਮੈਨੂੰ ਬਣਾ ਦੇ।
ਅਲੀ ਆ ਰਿਹਾ, ਆਈਡੀ ਆਈਡੀ ਆ ਰਹੀ ਹੈ।
ਉਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਉਹਦੇ ਖਿਲਾਫ ਐਫ I R ਦਰਜ ਕੀਤੀ ਗਈ।
ਓਏ ਲਾਈਵ ਹੱਥ ਫੜ।
ਐਫ I R ਦਰਜ ਕਰਨ ਤੋਂ ਬਾਅਦ ਉਸਨੂੰ ਜਿਹੜਾ ਕੱਲ੍ਹ ਗਾਜ਼ੀਆਬਾਦ ਤੋਂ ਅਰੈਸਟ ਕੀਤਾ ਗਿਆ ਤੇ ਅੱਜ ਉਹਨੂੰ ਕੋਰਟ ਦੇ ਵਿੱਚ ਜਿਹੜਾ ਪੇਸ਼ ਕਰਕੇ ਜਿਸੇ ਤਿੰਨ ਦਿਨ ਦਾ ਜਿਹੜਾ ਰਿਮਾਂਡ ਲਿਆ ਗਿਆ। ਹੁਣ ਇਨਵੈਸਟੀਗੇਸ਼ਨ ਕੀਤੀ ਕਰਕੇ ਜੋ ਵੀ ਉਹਦੇ ਵਿੱਚ ਤੱਥ ਸਾਹਮਣੇ ਆਉਣਗੇ, ਉਹ ਜਿਹੜਾ ਅਸੀਂ ਤੁਹਾਨੂੰ ਜਿਹੜਾ ਮੀਡੀਆ ਨੂੰ
ਸਰ, ਬੜੀ ਬੜੀ ਚੋਰੀ ਛੁਪੇ ਪੇਸ਼ ਕਰਾਇਆ ਗਿਆ।
ਇਹ ਦੇਖ ਇਹ ਇਨਵੈਸਟੀਗੇਸ਼ਨ ਪਤਾ ਲੱਗੂ ਇਹਦੀ ਕੀ ਮਨਸ਼ਾ ਸੀ।
ਪਰ ਜੋ ਐਸਜੀਪੀਸੀ ਨੇ ਤੱਥ ਪੇਸ਼ ਕੀਤੇ, ਉਹ 'ਚ ਉਹਨਾਂ ਕਿਹਾ ਕਿ ਮੱਥਾ ਟੇਕਣ ਨਹੀਂ ਗਿਆ ਬੰਦਾ।
ਹਾਂਜੀ, ਕੋਈ ਨਹੀਂ, ਅਸੀਂ ਇਨਵੈਸਟੀਗੇਸ਼ਨ ਸਾਰਾ ਇਹ ਕਰ ਰਹੇ ਹਾਂ। ਇਨਵੈਸਟੀਗੇਸ਼ਨ ਜੋ ਵੀ ਇਹ ਸਾਹਮਣੇ ਆਊਗਾ।
ਤੇ ਸਰ, ਕਿੰਨੇ ਬੰਦੇ ਇਹਦੇ ਨਾਲ ਹੋਰ ਸੀਗੇ?
ਇਹਦੇ ਹੁਣ ਡਿਊਰਿੰਗ ਇਨਵੈਸਟੀਗੇਸ਼ਨ ਪਤਾ ਲੱਗੂਗਾ।
ਸਰ, ਧਾਰਾਵਾਂ ਕਿਹੜੀਆਂ ਲਾਈਆਂ ਗਈਆਂ?
ਧਾਰਮਿਕ ਦੀਆਂ ਜਿਹੜੀਆਂ ਧਾਰਾਵਾਂ ਲਾਈਆਂ ਗਈਆਂ।
ਕਰ ਯਾਰ, ਤੂੰ ਕਿੱਧਰ ਲਈ ਜਾਂਦਾ ਲੋਕਾਂ ਨੂੰ?
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਹੁਣ?
ਤਿੰਨ ਦਿਨ ਦਾ ਰਿਮਾਂਡ।
ਹੋਰ ਪੁੱਛਗਿੱਛ ਕੀਤੀ ਜਾਏਗੀ?
ਸ਼ਾਮ ਬਰਾਬਰ ਤੇ।
ਸਰ, ਮਨਸ਼ਾ ਬੇਅਦਬੀ ਕਰਨਾ ਸੀ ਕਿ ਰੀਲ ਬਣਾਉਣਾ ਸੀ?
ਦੇਖੋ, ਇਹ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗੂਗਾ।
ਨਹੀਂ ਤੇ ਸਰ, ਇੱਥੇ ਹੋਰ ਇਹਨੇ ਗਾਜ਼ੀਆਬਾਦ ਜਿਹੜਾ ਕੁਝ ਨਿਹੰਗ ਸਿੰਘ ਜਥੇਬੰਦੀਆਂ ਵੀ ਗਈਆਂ ਸੀ, ਉਹ ਕੀ ਗਾ ਸੀ ਮਾਮਲਾ ਸਾਰਾ?
ਉਹ ਉੱਥੋਂ ਦਾ ਮਾਮਲਾ ਹੀ ਨਿਹੰਗ ਜਥੇਬੰਦੀਆਂ ਨੇ ਘੇਰਿਆ ਸੀ।
ਲੋਗੋ ਨਹੀਂ ਉਹਦਾ ਫੜਿਆ ਕਿਸੇ ਨੇ। ਚੰਦੂ ਦਾ ਲੋਗੋ ਫੜ ਲਾ।
ਉਹਦਾ ਇੰਨਾ ਪਤਾ ਨਹੀਂ।
ਹੁਣ ਇਹਦੇ ਤੇ ਹੁਣ ਇਹਦੇ ਤੇ ਪਰਚੇ ਕਿੰਨੇ ਨੇ?
ਇਹ ਹਜੇ ਨਹੀਂ, ਇਹ ਵੀ ਹਜੇ ਕੁਛ ਨਹੀਂ ਏਦਾਂ ਦਾ ਪਤਾ, ਹਜੇ ਇਨਵੈਸਟੀਗੇਸ਼ਨ ਤੇ ਸਾਰਾ ਕੁਝ।
ਤੁਸੀਂ ਕਿਹੜੀ ਧਾਰਾ 'ਚ ਪਰਚਾ ਦਿੱਤਾ ਜੀ ਇਹਦੇ?
ਅਸੀਂ ਧਾਰਮਿਕ ਜਿਹੜੀਆਂ ਭਾਵਨਾਵਾਂ ਵਿੱਚ ਜਿਹੜਾ ਪੁਲਿਸ ਸਰਕਾਰ ਨੇ ਜਿਹੜਾ
ਕਿਹਦੇ ਵੱਲੋਂ ਸ਼ਿਕਾਇਤ ਦਿੱਤੀ ਗਈ ਇਹਦੇ ਵੱਲੋਂ?
ਐਸਜੀਪੀਸੀ।
ਐਸਜੀਪੀਸੀ ਵੱਲੋਂ
ਐਸਜੀਪੀਸੀ।
ਤੇ ਸਰ, ਹੋਰ ਇਹਨਾਂ ਦੇ ਲੋਕਾਂ 'ਚ ਸ਼ਾਮਲ ਹੋਣ ਦਾ ਜਾਂ ਕੁਰਲੀ ਕਰਨ ਦਾ ਕੀ ਮਕਸਦ ਹੈ?
ਇਹਦੇ ਇਹਦੇ ਹੁਣ ਜੀ ਉਹਦੇ ਪੁੱਛ ਤੋਂ ਬਾਅਦ ਹੀ ਪਤਾ ਲੱਗੇਗਾ।
ਕਿੰਨੇ ਦਿਨ ਦਾ ਰਿਮਾਂਡ ਹੈ ਜੀ?
ਤਿੰਨ ਦਿਨ ਦਾ।
ਠੀਕ ਹੈ ਸਰ, thank you. ਜਾਓ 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 ਸਰ, ਆਪਾਂ ਰੁਕ ਜਾਓ, ਰੁਕ ਜਾਓ।
ਉਸ ਨੂੰ ਐਡੇ ਗੁਪਚੁਪ ਤਰੀਕੇ ਦੇ ਨਾਲ ਉਹਨੂੰ ਪੇਸ਼ ਕੀਤਾ ਗਿਆ ਜੀ।
ਨਹੀਂ ਜੀ, ਉਹ ਧਾਰਮਿਕ ਭਾਵਨਾਵਾਂ ਦੇ ਨਾਲ ਜਿਹੜੀ ਹੈਗਾ, ਜਿਸ ਕਰਕੇ ਜਿਹੜਾ ਜੀ ਸਾਨੂੰ ਥੋੜਾ ਵਾਸਤੇ ਸੇਫਟੀ ਰੱਖਣੀ ਜ਼ਰੂਰੀ ਹੈ। ਹਾਂਜੀ।
ਕਾਫੀ ਸਵਾਲ ਜੁੜੇ ਇਸ ਘਟਨਾ ਦੇ ਨਾਲ, ਆਖਿਰਕਾਰ ਜਾਣਬੁੱਝ
ਇਹ ਇਨਵੈਸਟੀਗੇਸ਼ਨ ਦੇ ਵਿੱਚ ਸਾਰਾ ਪਤਾ ਲੱਗੂ, ਜਾਣਬੁੱਝ ਕੇ ਕੀਤਾ ਗਿਆ ਜਾਂ ਉਹਦੇ ਕੋਲ ਸੈਵਨ ਹੋਇਆ ਜੀ।
ਸਰ, ਕਿੱਥੋਂ ਗ੍ਰਿਫਤਾਰੀ ਕਿੱਥੋਂ ਹੋਈ?
ਗਾਜ਼ੀਆਬਾਦ ਤੋਂ ਜੀ।
ਟ੍ਰਾਂਜ਼ਿਟ।